ਬੱਚਿਆਂ ਦੇ ਝੂਟੇ ਵਾਸਤੇ। ਉਹ ਦੂਰ ਦੂਰ ਤੱਕ ਸਾਰਾ ਹੀ ਦਿਖਦਾ Anandpur Sahib. ਉਹ ਪਰਲੇ ਪਾਸੇ ਤਾਂ ਸਾਰਾ ਹੀ ਖਾਲੀ ਆ, ਉਹ ਪਰੇ ਤਾਂ ਪਹਾੜ ਵੀ ਦਿਖਦੇ ਆ ਇੱਥੋਂ ਦੀ। ਹੁਣ ਡਾਇਰੈਕਟ ਇੱਧਰੋਂ ਦੀ ਦਿੱਤਾ ਗਿਆ। ਆਹ gurudwara ਆਪਣਾ gurudwara ਕੇਸਗੜ੍ਹ ਸਾਹਿਬ, ਦੇਖੋ ਦਰਸ਼ਨ ਕਰੋ ਜੀ। ਆਹ ਦੇਖੋ ਜੀ ਮਾਰਕੀਟ ਸਵੇਰ ਦੇ ਟਾਈਮ ਤੇ ਵੀ ਖੁੱਲੀ ਆ, ਰਾਤ ਨੂੰ ਵੀ ਖੁੱਲੀ ਸੀਗੀ। ਠੀਕ ਹੈ, ਕੋਈ ਨਹੀਂ ਦੇਣਾ ਭਾਜੀ ਮੈਂ ਪੈਸੇ। ਉਹ ਨਹੀਂ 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 ਭਾਜੀ, ਉਹ ਰਹਿਣ ਦਿਓ। ਉਹ ਨਹੀਂ ਨਹੀਂ ਭਾਜੀ, ਉਹ ਨਹੀਂ, ਉਹ ਨਾ ਭਾਜੀ ਇੱਦਾਂ ਨਾ ਕਰੋ, ਇੱਧਰ ਗੱਲ ਸੁਣੋ। ਚਲੋ ਠੀਕ ਹੈ, thank you ਭਾਜੀ। ਭਾਜੀ ਪੈਸੇ ਦੇ ਕੇ ਦੱਸੋ, 50 ਰੁਪਏ ਦੇ ਗਏ। ਓਕੇ ਭਾਜੀ, thank you, ਬਹੁਤ ਬਹੁਤ ਸ਼ੁਕਰੀਆ ਜੀ। ਆ ਲਓ ਜੀ gurudwara ਸਾਹਿਬ ਪਹੁੰਚ ਗਏ ਆਪਾਂ। ਨਾਲ ਭਾਈ ਬੈਠੇ ਸੀ ਜਿਹੜੇ ਪੈਸੇ ਦੇ ਕੇ ਨਾਲ ਹੀ ਬੈਠੇ ਸੀਗੇ, ਗੱਲਾਂ ਕਰਦੇ ਆਏ ਆ। ਉਹ ਲੁਧਿਆਣੇ ਤੋਂ ਚੜ੍ਹੇ ਸੀਗੇ, ਲੁਧਿਆਣੇ ਤੋਂ ਇੱਥੇ ਤੱਕ ਆਪਾਂ ਗੱਲਾਂ ਗੁੱਲਾਂ ਕਰਦੇ ਆਏ। ਮੈਂ ਫੇਰ ਵੀ ਬਾਹਰ ਬੂਰ ਘੁੰਮਦਾ ਰਿਹਾ, ਭਾਈ ਦੇ ਭਰੋਸੇ ਹੀ ਬੈਗ ਟ੍ਰੇਨ 'ਚ ਛੱਡ ਕੇ ਇੱਧਰ ਉੱਧਰ ਘੁੰਮਦਾ ਰਿਹਾ। ਹੁਣ ਮੈਂ ਭਾਈ ਨਾਲ ਬੈਠ ਗਿਆ, ਭਾਈ ਨੇ ਪੈਸੇ ਦੇ ਦਿੱਤੇ। ਦੱਸੋ ਮੈਨੂੰ ਪੈਸੇ ਦੇਣੇ ਤੇ ਮੈਂ ਕਿਹਾ ਮੇਰੇ ਕੋਲ ਲੈ ਲਓ। ਨਹੀਂ ਭਾਜੀ ਕਹਿੰਦੇ ਹੁੰਦੇ ਆ, ਲੋਕਾਂ ਦੇ ਸੁਭਾਅ ਵਧੀਆ ਹੁੰਦੇ, ਮੈਂ ਦੇਖਿਆ ਬਹੁਤ। ਆ ਇੱਧਰਲੇ ਪਾਸੇ ਸਰੋਵਰ ਬਣਿਆ, ਇਹ ਦੇਖੋ gurudwara ਸਾਹਿਬ ਉੱਧਰ ਆ, ਸਰੋਵਰ ਇੱਥੇ ਆ। ਇੱਧਰ ਜਿਹੜਾ ਨਾ gurudwara ਸਾਹਿਬ ਦਾ ਸਰੋਵਰ ਥੋੜ੍ਹਾ ਸਾਈਡ 'ਤੇ ਬਣਾਇਆ ਹੋਇਆ। ਸਰੋਵਰ 'ਤੇ ਵੀ ਆਵਾਂਗੇ, ਪਹਿਲਾਂ ਆਪਾਂ gurudwara ਸਾਹਿਬ ਜਾ ਕੇ ਪਹਿਲਾਂ ਕਮਰੇ ਵਗੈਰਾ ਦਾ ਪੁੱਛ ਲਈਏ ਵੀ ਕਮਰੇ ਵਗੈਰਾ ਦਾ ਕੀ ਸੀਨ ਆ। ਆਹ ਦੇਖੋ ਰਸ਼ ਤਾਂ ਇੱਧਰ ਕਾਫੀ ਆ ਸਰੋਵਰ ਦੇ ਵਿੱਚ ਵੀ। ਆਹ ਦੁਕਾਨਾਂ ਦੁਕੂਨਾਂ ਸਾਰੀਆਂ ਸਜੀਆਂ ਹੋਈਆਂ, ਦੇਖੋ ਦੁਕਾਨਾਂ ਬਹੁਤ ਵਧੀਆ, ਲਾਈਟਾਂ ਲੂਟਾਂ ਜਾਗੀਆਂ, ਹਨੇਰਾ ਹੋ ਗਿਆ ਵਾ। 7:15 ਹੀ ਹੋ ਚੱਲਿਆ ਆਲਮੋਸਟ, 7:20 ਦਾ ਹੀ ਹੋ ਗਿਆ, 7:25 ਹੋ ਗਿਆ ਆ। ਸਰਾਂ ਦਾ ਪਹਿਲਾਂ ਜਾ ਕੇ ਕਮਰਾ ਕੁਮਰਾ ਪਤਾ ਕਰੀਏ ਵੀ ਕਮਰਾ ਮਿਲੂਗਾ ਕਿੱਦਾਂ, ਕੀ ਹਿਸਾਬ ਕਿਤਾਬ। ਉਹ ਦੇਖੋ ਜੀ ਸਾਹਮਣੇ gurudwara ਸਾਹਿਬ ਆ ਗਿਆ। ਭੁੱਖ ਮੈਨੂੰ ਪੂਰੀ ਜ਼ਬਰਦਸਤ ਲੱਗੀ ਆ, ਪਿਆਸ ਵੀ ਲੱਗੀ ਹੋਈ, ਗਲਾ ਸੁੱਕਦਾ ਪਿਆ ਵਾ। ਕੁਛ ਨਹੀਂ ਖਾਧਾ ਸਵੇਰ ਦਾ, ਜਸਟ ਕੌਫੀ ਪੀਤੀ ਹੋਈ ਆ, ਉਹਦੇ ਭਰੋਸੇ ਹੀ ਚੱਲਦਾ ਪਿਆ ਵਾ। ਦੋ ਵਾਰ ਕੌਫੀ ਪੀਤੀ ਉਹ ਵੀ ਦੁਪਹਿਰ ਤੱਕ। ਹੁਣ ਚਲੋ ਕੁਛ ਖਾਂਦੇ ਆ ਲੰਗਰ ਲੰਗਰ, ਪਹਿਲਾਂ ਜਾ ਕੇ ਕਮਰੇ ਦਾ ਪਤਾ ਕਰਦੇ ਆ। ਇੱਥੋਂ ਦੀ ਸਾਹਮਣੇ ਚੜ੍ਹ ਕੇ gurudwara ਸਾਹਿਬ ਆ, ਪਰ ਆਪਾਂ ਸਭ ਤੋਂ ਪਹਿਲਾਂ ਜਾ ਕੇ room ਦੇਖਦੇ ਆ ਵੀ room ਦਾ ਕੀ ਹਿਸਾਬ ਕਿਤਾਬ ਆ। ਇੱਧਰਲੀ ਸਾਈਡ 'ਤੇ ਆਪਾਂ ਚਲੇ ਜਾਣਾ ਵਾ, ਦੇਖੋ ਇੱਧਰ ਨੂੰ ਮੁੜ ਜਾਣਾ ਸੱਜੇ ਹੱਥ ਆ ਇੱਧਰ gurudwara ਸਾਹਿਬ, gurudwara ਸਾਹਿਬ ਤੋਂ ਆਪਾਂ ਸੱਜੇ ਹੱਥ ਮੁੜ ਜਾਈਏ ਇੱਧਰ ਨੂੰ। ਅਤੇ ਇੰਨਾ ਮੈਨੂੰ ਪਤਾ ਵੀ ਇੱਥੋਂ ਦੀ ਸ਼ੋਰਟਕੱਟ ਪੈ ਜਾਂਦਾ ਵਾ ਸਿੱਧਾ ਹੀ। ਉੱਥੇ ਜਾ ਕੇ ਪੁੱਛਦੇ ਆ ਵੀ room ਵਗੈਰਾ ਜੇ ਅਵੇਲੇਬਲ ਹੈਗਾ ਤੇ, ਕਿਉਂਕਿ ਮੈਂ ਕਈਆਂ ਨੂੰ ਪੁੱਛਿਆ, ਸਾਰੇ ਦੱਸਦੇ ਪਏ ਸੀਗੇ ਵੀ ਸਿੰਗਲ ਬੰਦੇ ਨੂੰ ਘੱਟ ਘੱਟ ਹੀ ਦਿੰਦੇ ਆ। ਬਾਕੀ ਗੱਲ ਕਰਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ, ਸਿੰਗਲ ਬੰਦੇ ਨੂੰ ਦਿੰਦੇ ਕਿ ਨਹੀਂ। ਆਹ ਦੇਖੋ ਜੀ ਮਾਰਕੀਟ ਕਿੰਨੀ ਵਧੀਆ ਲੱਗੀ ਹੋਈ, ਸਜੀ ਹੋਈ ਆ ਮਾਰਕੀਟ। ਆ ਇੱਥੋਂ ਦੀ ਇੱਧਰ ਨੂੰ ਰਸਤਾ ਮੁੜਦਾ ਅੰਦਰ ਨੂੰ, ਇਹ ਮੇਰੇ ਖਿਆਲ ਦੇ ਨਾਲ ਵੀ ਉੱਥੇ ਹੀ ਜਾਂਦਾ ਆ। ਬਾਕੀ ਦੇਖਦੇ ਆ, ਹੋ ਸਕਦਾ ਮੈਂ ਗਲਤ ਵੀ ਆ ਗਿਆ ਹੋਵਾਂ, ਬਟ ਮੈਨੂੰ ਇੰਨਾ ਆਈਡੀਆ ਤਾਂ ਹੈਗਾ ਆ ਵੀ ਇੱਧਰ ਨੂੰ ਮੁੜ ਕੇ ਰਾਹ ਜਿੱਧਰ ਨੂੰ ਇੱਧਰ ਨੂੰ ਮੁੜਦਾ ਕਿਤੋਂ ਆਹ ਤਾਂ ਨਹੀਂ ਹੈਗਾ, ਇੱਥੋਂ ਅੱਗੇ ਮੁੜਦਾ ਹੋਣਾ ਵਾ, ਇੱਥੋਂ ਅੱਗੇ ਮੁੜ ਕੇ ਅੰਦਰ ਨੂੰ ਚਲੇ ਜਾਂਦਾ ਵਾ।
ਜਿਹੜੀਆਂ ਸਰਾਵਾਂ ਆ ਉੱਧਰ ਨੂੰ, ਠੀਕ ਹੈ ਜੀ। ਨਹੀਂ ਤਾਂ ਆਪਾਂ ਜ਼ਿਆਦਾਤਰ ਕੀ ਕਰਦੇ ਹਾਂ, ਗੁਰਦੁਆਰਾ ਸਾਹਿਬ ਦੀ ਪਹਿਲਾਂ ਚੜ੍ਹਾਈ ਚੜ੍ਹਦੇ ਹਾਂ, ਫਿਰ ਉੱਧਰੋਂ ਦੀ ਪੌੜੀਆਂ ਉਤਰ ਕੇ ਦੂਜੇ ਪਾਸੇ ਚੱਲ ਜਾਂਦੇ ਹਾਂ। ਦੇਖੋ ਬਹੁਤ ਪੁਰਾਣੀ ਮਾਰਕੀਟ ਲੱਗਦੀ ਇੱਥੇ। ਗਲਾ ਮੇਰਾ ਸੁੱਕਿਆ, ਥੋੜ੍ਹੀ ਆਵਾਜ਼ ਥੋੜ੍ਹੀ ਕਲੀਅਰ ਨਹੀਂ ਆਉਂਦੀ ਹੋਣੀ, ਸਾਹ ਵੀ ਚੜ੍ਹਿਆ ਆ, ਉਹਦੇ ਵੱਲ ਮਾਫੀ ਚਾਹੁੰਦੇ ਹਾਂ। ਬਟ ਆਹ ਦੇਖੋ ਜੀ, ਆਪਾਂ ਇੱਧਰ ਨੂੰ ਮੁੜ ਕੇ ਉਹ ਸਾਹਮਣੇ ਹੀ ਸਰਾਂ ਆ। ਇੰਨਾ ਕੁ ਮੈਨੂੰ ਪਤਾ ਸੀ, ਆਈਡੀਆ ਸੀਗਾ। ਆਹ ਇੱਧਰ ਸਰਾਂ ਆ, ਸਰਾਂ 'ਚ ਜਾ ਕੇ ਪਤਾ ਕਰਦੇ ਹਾਂ ਵੀ room ਵਗੈਰਾ ਮਿਲ ਜੂਗਾ। ਜੇ ਨਹੀਂ ਵੀ ਮਿਲਿਆ room ਤਾਂ ਵੀ ਕੋਈ ਗੱਲ ਨਹੀਂ, ਜੇ ਆਪਾਂ ਨੂੰ ਹਾਲ ਵਗੈਰਾ ਮਿਲ ਗਿਆ ਉਹ 'ਚ ਵੀ ਕੋਈ ਦਿੱਕਤ ਨਹੀਂ, ਆਪਾਂ ਸੌਣਾ ਹੀ ਆ। ਬਟ ਬਸ ਪ੍ਰੋਬਲਮ ਇੱਕ ਆ ਵੀ ਆਪਣੇ ਬੈਗ 'ਚ ਥੋੜ੍ਹਾ ਜਿਹਾ ਸਮਾਨ ਜਿਹੜਾ ਕੀਮਤੀ ਆ, ਹੋਰ ਕੋਈ ਟੈਨਸ਼ਨ ਨਹੀਂ ਆ, ਉਹਨੂੰ ਰਾਤ ਨੂੰ ਥੋੜ੍ਹਾ ਸੰਭਾਲਣਾ ਔਖਾ ਆ। ਮੋਬਾਇਲ ਤਾਂ ਬੰਦਾ ਜੇਬ 'ਚ ਪਾ ਕੇ ਵੀ ਸੌ ਸਕਦਾ ਵਾ, ਬੈਗ ਬੂਗ ਦਾ ਹੁਣ ਜਿੱਦਾਂ ਕੈਮਰਾ ਵੀ ਰੱਖਣਾ ਪੈਣਾ ਵਾ, ਵਿੱਚ ਹੋਰ ਵੀ ਗੈਜਟਸ ਹੈਗੇ ਆ, ਉਹਨਾਂ ਨੂੰ ਸੰਭਾਲ ਕੇ ਰੱਖਣਾ ਪੈਣਾ। ਆਹ ਦੇਖੋ ਜੀ, ਇੱਧਰਲੇ ਪਾਸੇ ਹੈਗਾ ਆਹ ਲੰਗਰ ਹਾਲ ਬਣਿਆ ਹੋਇਆ ਇੱਧਰ। ਇੱਧਰ ਲੰਗਰ ਛਕਾਂਗੇ ਜਾ ਕੇ, ਕਿਉਂਕਿ ਖਾਧਾ ਤਾਂ ਹੈ ਨਹੀਂ ਸਵੇਰ ਦਾ ਕੁਛ ਵੀ। ਜੋੜਾ ਘਰ ਵੀ ਬਿਲਕੁਲ ਸਾਹਮਣੇ ਹੀ ਆ। ਆਹ ਦੇਖੋ ਨਿਆਣੇ ਵੀ ਲੱਗੇ ਹੋਏ ਆ। ਆਹ ਇੱਧਰ ਸਰਾਂ ਆ, ਦੇਖਦੇ ਆ ਕਿਹੜੀ ਸਰਾਂ ਆ, ਬਾਕੀ ਜਾ ਕੇ ਪੁੱਛਦੇ ਆ ਵੀ room ਵਗੈਰਾ ਮਿਲ ਜੂਗਾ ਜਾਂ ਨਹੀਂ ਮਿਲੂਗਾ। ਨਹੀਂ, ਇਹ ਹੈਗੀ ਜੀ ਗੁਰੂ ਤੇਗ ਬਹਾਦਰ ਨਿਵਾਸ, ਗੁਰੂ ਤੇਗ ਬਹਾਦਰ ਨਿਵਾਸ ਆ ਇੱਥੇ। ਚਲੋ ਜਾ ਕੇ ਦੇਖਦੇ ਆ room ਵਗੈਰਾ। ਰਸ਼ ਦੇਖੋ ਇੱਥੇ ਕਿੰਨਾ ਲੱਗਾ ਆ। ਲਾਈਨ ਚੈੱਕ ਕਰੋ ਕਿੱਥੇ ਤੱਕ ਗਈ, ਉਹ ਪਿੱਛੇ ਤੱਕ ਲਾਈਨ ਲੱਗੀ ਵਾ। ਭਾਈ ਸਾਹਿਬ ਬਹੁਤ ਟਾਈਮ ਲੱਗਣਾ ਇੱਥੇ ਦਾ। ਪਹਿਲਾਂ ਥੋੜ੍ਹਾ ਜਿਹਾ ਪਾਣੀ ਪੂਣੀ ਪੀ ਲਈਏ, ਫਰੈਸ਼ ਫਰੁਸ਼ ਹੋ ਜਾਈਏ, ਲੰਗਰ ਲੰਗਰ ਛਕ ਲਈਏ, ਫਿਰ ਦੇਖਦੇ ਹਾਂ room ਵਗੈਰਾ ਦਾ, ਕਿਉਂਕਿ ਬਹੁਤ ਜ਼ਿਆਦਾ ਰਸ਼ ਆ ਇੱਥੇ, ਲਾਈਨ ਬਹੁਤ ਲੰਬੀ ਲੱਗੀ ਹੋਈ ਹੈ। ਪਹਿਲਾਂ ਮੈਂ ਸੋਚਿਆ ਪਹਿਲਾਂ room ਲੈ ਲਈਏ, room ਦਾ ਇੰਤਜ਼ਾਮ ਬਾਅਦ 'ਚ ਕਰਾਂਗੇ, ਹੁਣ ਬਹੁਤ ਲੰਬੀ ਲਾਈਨ ਆ। ਹਲੇ ਤਾਂ ਗਲਾ ਸੁੱਕਦਾ ਵਾ, ਪਾਣੀ ਪੂਣੀ ਪੀ ਲਈਏ ਪਹਿਲਾਂ ਜਾ ਕੇ। ਆ ਜਾਓ ਜੀ, ਉੱਪਰ ਜਾ ਕੇ ਦੇਖਦੇ ਹਾਂ। ਕਮਰਾ ਤੇ ਆਪਾਂ ਨੂੰ ਮਿਲਿਆ ਨਹੀਂ ਹਲੇ, ਕਮਰੇ ਸਾਰੇ ਬੁੱਕ ਹੋਏ ਪਏ ਆ ਜੀ। ਜਦੋਂ ਦੇ ਆਏ ਆਪਾਂ 7:30 ਪਹੁੰਚੇ ਸੀਗੇ, 9 ਵੱਜ ਗਏ ਆ। ਕਮਰੇ ਸਾਰੇ ਦੇ ਸਾਰੇ ਬੁੱਕ ਹੋਏ ਆ। ਦੇਖੋ ਬਾਹਰ ਵੀ ਕਿੱਦਾਂ ਰਸ਼ ਪਿਆ ਉੱਥੇ ਵੀ। room ਤਾਂ ਇੱਥੇ ਸਰਾਂ 'ਚ ਬਹੁਤ ਜ਼ਿਆਦੇ ਆ, ਬਟ ਆਲਰੇਡੀ ਸਾਰੇ ਹੀ ਬੁੱਕ ਆ। ਆਹ ਦੇਖੋ ਜੀ, ਲੋਕੀ ਥੱਲੇ ਪਾਰਕਾਂ 'ਚ ਹੀ ਲੰਮੇ ਪਏ ਆ, ਕਿੱਦਾਂ ਰਸ਼ ਪਿਆ ਵਾ ਦੇਖੋ। ਇੱਧਰਲੀ ਪਾਰਕ ਖਾਲੀ ਆ, ਇੱਧਰਲੀ ਪਾਰਕ ਪੂਰੀ ਭਰੀ ਪਈ ਆ ਆਲਮੋਸਟ। ਆ ਪੇੜ ਆ, ਪੇੜ ਦੇ ਥੱਲੇ ਵੀ ਕਾਫੀ ਜਣੇ ਬਾਹਰ ਹੀ ਲੰਮੇ ਪਏ ਆ। ਉੱਦਾਂ ਵੀ ਉਹ ਕਹਿੰਦੇ ਵੀ ਸਿੰਗਲ ਬੰਦੇ ਨੂੰ ਜਿਹੜਾ room ਨਹੀਂ ਦਿੰਦੇ, ਅਤੇ room ਜਿਹੜਾ ਫੈਮਿਲੀ ਵਾਲੇ ਨੂੰ ਦਿੰਦੇ ਆ।
ਤੇ ਸਿੰਗਲ ਬੰਦੇ ਨੂੰ, ਆਪਾਂ ਤਾਂ ਸਿੰਗਲ ਹੀ ਆਏ ਆ, ਹੁਣ ਦੇਖਦੇ ਆ ਕੀ ਕਰ ਸਕਦੇ ਆ। ਜ਼ਿਆਦਾ ਤੋਂ ਜ਼ਿਆਦਾ ਬਾਹਰ ਇੱਥੇ ਪਾਰਕ 'ਚ ਹੀ ਲੰਮੇ ਪੈ ਜਾਵਾਂਗੇ। 9 ਵੱਜ ਚੁੱਕੇ ਆ। ਫਿਰ ਥੱਕੇ ਹੋਣ ਕਰਕੇ ਫਿਰ ਮੈਂ ਲੰਗਰ ਪਾਣੀ ਛਕਣ ਚਲੇ ਗਿਆ, ਲੰਗਰ ਖਾਧਾ, ਚਾਹ ਪੀਤੀ, ਉਸ ਤੋਂ ਬਾਅਦ ਵਾਪਸ ਮੁੜ ਗਿਆ। ਤੇ ਲਾਈਨ ਤਾਂ ਬਹੁਤ ਘੱਟ ਸੀ, ਪਰ ਦਫ਼ਤਰ ਦਾ ਜਿਹੜਾ ਦਰਵਾਜ਼ਾ ਉਹ ਬੰਦ ਹੋ ਚੁੱਕਾ ਸੀਗਾ। ਦਫ਼ਤਰ ਦਾ ਦਰਵਾਜ਼ਾ ਹੀ ਬੰਦ ਹੋ ਗਿਆ, ਉਸ ਤੋਂ ਬਾਅਦ ਖੁੱਲ੍ਹਿਆ ਨਹੀਂ ਅਜੇ ਤੱਕ। ਬਹੁਤ ਲੋਕੀ ਇੱਥੇ ਬਾਹਰ ਖੜ੍ਹੇ ਰਹੇ ਦੇਖਣ ਵਾਸਤੇ ਵੀ ਹੁਣ ਖੁੱਲ੍ਹੇਗਾ ਖੁੱਲ੍ਹੇਗਾ, ਪਰ ਨਹੀਂ ਖੁੱਲ੍ਹਿਆ, ਕਿਉਂਕਿ ਆਲਰੇਡੀ ਸਾਰੇ ਜਿਹੜੇ room ਉਹ ਕਹਿੰਦੇ ਬੁੱਕ ਹੋ ਚੁੱਕਿਆ, ਹੁਣ ਸਾਡੇ ਕੋਲ room ਨਹੀਂ ਹੈਗੇ। ਹੋਰ ਵੀ ਸਰਾਵਾਂ ਹੈਗੀਆਂ, ਬਟ ਉੱਥੇ ਵੀ ਸਾਰੇ room ਬੁੱਕ ਆ, ਕਿਉਂਕਿ ਜੁਲਾਈ ਦਾ ਮਹੀਨਾ ਚੱਲਦਾ ਪਿਆ, ਨਿਆਣਿਆਂ ਨੂੰ ਛੁੱਟੀਆਂ ਛੁੱਟੀਆਂ ਕਰਕੇ ਸਕੂਲਾਂ 'ਚ, ਉਹਦੇ ਕਰਕੇ ਰਸ਼ ਬਹੁਤ ਜ਼ਿਆਦਾ ਆ। ਉੱਤੋਂ ਹੈਗਾ ਵੀ ਅੱਜ ਸੈਟਰਡੇ ਆ ਅਤੇ ਸੈਟਰਡੇ ਸੰਡੇ ਨੂੰ ਜ਼ਿਆਦਾ ਰਸ਼ ਹੁੰਦਾ ਆ। ਪਾਰਕ 'ਚ ਜਗ੍ਹਾ ਤਾਂ ਕਾਫੀ ਹੈਗੀ ਆ, ਉੱਥੇ ਥੱਲੇ ਜਾ ਕੇ ਲੰਮੇ ਪੈ ਜਾਂਦੇ ਹਾਂ, ਜੇ ਸੌਣਾ ਹੀ ਆ ਥੋੜ੍ਹੀ ਦੇਰ ਰੈਸਟ ਕਰ ਲੈਂਦੇ ਹਾਂ। ਇਹ ਆ ਵੀ ਥੱਲੇ ਮੱਛਰ ਮੁੱਛਰ ਹੈਗਾ ਥੋੜ੍ਹਾ, ਹੋਰ ਕੋਈ ਟੈਨਸ਼ਨ ਨਹੀਂ ਆ। ਇੱਥੇ ਉੱਪਰ ਚੈੱਕ ਕਰਨਾ ਸੀ, ਮੈਂ ਕਿਹਾ ਸ਼ਾਇਦ ਪੱਖਾ ਪੁੱਖਾ ਲੱਗਾ ਹੋਊਗਾ ਬਰਾਂਡੇ ਬਰੂੰਡੇ 'ਚ, ਪੱਖੇ ਪੁੱਖੇ ਤਾਂ ਹੈ ਨਹੀਂ ਇੱਥੇ। ਆਹ ਤਾਂ ਰੱਖੇ ਹੋਏ ਆ, room ਤਾਂ ਕਾਫੀ ਆ, ਬਟ ਸਾਰੇ ਦੇ ਸਾਰੇ ਫੈਮਿਲੀ ਵਾਲਿਆਂ ਨੂੰ ਦਿੱਤੇ ਹੋਏ, ਕਿਉਂਕਿ room ਹੈਗੇ ਵੱਡੇ, ਇੱਕ ਬੰਦੇ ਨੂੰ ਵੀ ਕੀ room ਦੇਣ। ਆਹ ਪਾਰਕ ਆ ਜੀ, ਆਹ ਦੇਖੋ, ਜ਼ਿਆਦਾ ਗੱਲ ਹੋਈ ਤਾਂ ਪਾਰਕ 'ਚ ਇੱਥੇ ਲੰਮੇ ਪੈ ਜਾਵਾਂਗੇ। ਇਹ ਪਾਰਕ ਮੈਨੂੰ ਲੱਗਦਾ ਤਾਂ ਕਰਕੇ ਇੱਥੇ ਰਸ਼ ਘੱਟ ਆ, ਕੋਈ ਲੰਮਾ ਪਿਆ ਗਿੱਲੀ ਆ ਸ਼ਾਇਦ। ਪਾਰਕ ਨੂੰ ਪਾਣੀ ਪੂਣੀ ਲਾਇਆ ਲੱਗਦਾ ਵਾ ਗਿੱਲੀ ਹੋਣ ਕਰਕੇ। ਆਹ ਦੇਖੋ ਇੱਧਰ ਆਹ ਸਾਰਾ ਹੀ ਗਿੱਲਾ, ਕੁੱਤਾ ਲੰਮਾ ਪਿਆ ਉੱਥੇ। ਉੱਧਰਲੀ ਪਾਰਕ ਸੁੱਕੀ ਆ ਮੇਰੇ ਹਿਸਾਬ ਨਾਲ, ਤਾਂ ਹੀ ਉੱਧਰ ਰਸ਼ ਜ਼ਿਆਦਾ। ਉੱਪਰ ਜਾ ਕੇ ਦੇਖ ਕੇ ਆਉਂਦੇ ਕਿੱਥੇ ਸਰਾਂ ਹੈਗੀ ਆ। ਸ਼ੂਜ਼ ਆਪਾਂ ਪਾ ਲਏ ਆ, ਪਹਿਲਾਂ ਸ਼ੂਜ਼ ਨਹੀਂ ਪਾਏ ਸੀਗੇ ਤਾਂ ਆਪਾਂ ਜਾ ਨਹੀਂ ਪਾਏ। ਆਹ ਲੋਕੀ ਆ ਦੇਖੋ, ਆਹ ਥੱਲੇ ਪਾਰਕ ਆ, ਇੱਥੇ ਹੀ ਲੰਮੇ ਪਏ ਹੋਏ ਆ। ਇੱਥੇ ਕੱਪੜੇ ਕੁਪੜੇ ਵਿਛਾ ਕੇ ਇੱਥੇ ਬਾਹਰ ਹੀ ਸੌਂ ਗਏ ਆ, ਜਿੱਥੇ ਜਗ੍ਹਾ ਮਿਲਦੀ ਸੌ ਜਾਂਦੇ। ਹੁਣ ਇਕੱਲੇ ਬੰਦੇ ਨੂੰ ਜੇ ਨਹੀਂ room ਮਿਲਦਾ ਤਾਂ ਫਿਰ ਜਿੱਥੇ ਜਗ੍ਹਾ ਮਿਲਦੀ ਸੌ ਜਾਣਾ ਬੰਦੇ ਨੇ। ਉਹ ਭਾਈ ਸਾਹਿਬ ਸਾਰਾ ਜ਼ੋਰ ਲੱਗ ਗਿਆ ਪੌੜੀਆਂ ਚੜ੍ਹਦੇ ਚੜ੍ਹਦੇ। ਇੱਥੇ ਵੀ ਲੋਕੀ ਬਾਹਰ ਹੀ ਲੰਮੇ ਪਏ ਆ, ਤਾਂ ਜੇ room ਮਿਲਣ ਦਾ ਕੋਈ ਚਾਂਸ ਦਾ ਫਿਰ ਆਹ ਬਾਹਰ ਕਾਹਤੇ ਲੋਕੀ ਲੰਮੇ ਪਏ ਹੁੰਦੇ। ਉਹ ਉੱਧਰ ਤਾਂ ਚੌਪਾਟੀ ਲੱਗੀ ਪਈ ਆ ਪੂਰੀ। ਮੈਨੂੰ ਤਾਂ ਕੋਈ ਆਈਡੀਆ ਨਹੀਂ ਸੀ ਭਾਈ ਸਾਹਿਬ ਇੰਨੀ ਜ਼ਿਆਦਾ ਮਾਰਕੀਟ ਵੱਡੀ ਲੱਗੀ ਇੱਧਰ ਤਾਂ। ਰਾਤ ਦੇ ਟਾਈਮ 'ਤੇ ਵੀ 9:10 ਹੋ ਗਏ ਆ।
भैया दो पिस्ता दो बादाम।
ਪੈਸੇ ਸਾਰੇ ਡਿੱਗ ਪਏ ਥੱਲੇ, ਉਹ ਸਾਰੇ ਪੈਸੇ ਥੱਲੇ ਡਿੱਗ ਗਏ।
कितने चाहिए? दो पिस्ता दो बादाम कुल्फी है।
ਕੁਲਫੀ ਕਿੰਨੇ ਦੀ ਆ? ਕੁਲਫੀ ਕਿੰਨੇ ਦੀ ਆ?
200।
20 ਤੀਹ ਆ। 20 ਰੁਪਏ ਵਾਲੀ ਕਿਹੜੀ ਆ? ਠੰਡਾ ਹੀ ਕਰਨਾ ਦੇ ਦੇ ਯਾਰ, ਠੰਡਾ ਹੀ ਕਰਨਾ ਬੋਡੀ ਨੂੰ ਬਸ।
ये बादाम है।
20 ਰੁਪਏ ਵਾਲੀ ਦੇ ਦੇ ਭਾਈ ਸਾਹਿਬ। ਆ 20 ਰੁਪਏ ਦੀ ਆ, ਆਹ 50 ਰੁਪਏ ਦੀ ਆ।
ये भाई ਇੱਥੇ ਕੈਮਿਸਟ ਦੀ ਦੁਕਾਨ ਹੈਗੀ ਹੈ ਕੋਈ?
ਲਓ ਜੀ,
ਨਹੀਂ ਹੈਗੀ।
ਕਿੰਨੇ ਪੈਸੇ ਦੇਣ ਦੇ ਭਾਜੀ?
ਹੈ ਆ 70 ਆ ਨਹੀਂ ਉਹ ਲੈਣੀ ਆ 10 ਦਾ ਵੀ ਚੇਂਜ ਕਰ ਦੇ ਯਾਰ। ਹੈ ਕੋਈ ਗੱਲ ਨਹੀਂ, ਲੱਗ ਜਾਂਦਾ ਭੁਲੇਖਾ। Thank you. ਬੋਤਲ ਬਹੁਤ ਮਹਿੰਗੀ ਸੀਗੀ, ਸ਼ਾਇਦ ਉਹ ਵੀ ਵਧੀਆ ਹੁੰਦੀ, ਬਾਅਦ ਚ ਟਰਾਈ ਕਰਾਂਗੇ। ਹਜੇ ਮੂਡ ਨਹੀਂ ਸੀਗਾ, ਥੋੜ੍ਹਾ ਠੰਡਾ ਕਰਨਾ ਸੀ, ਇੰਨੇ ਹੋ ਗਿਆ। ਉਹ ਸਾਹਮਣੇ ਕੋਈ ਨਿਵਾਸ ਸਥਾਨ ਹੈਗਾ, ਹੈ ਨਹੀਂ ਕਿਤੇ ਵੀ room ਮਿਲਣਾ ਭਾਈ। ਇੱਥੇ ਵੀ ਆਲਰੇਡੀ ਬਹੁਤ ਰਸ਼ ਆ। ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ। ਕੁਲਫੀ ਖਾ ਕੇ ਥੋੜ੍ਹਾ ਠੰਡਾ ਜਿਹਾ ਫੀਲ ਹੋਣ ਲੱਗ ਪਿਆ, ਸਹੀ ਹੁਣ ਐਨਰਜੀ ਆ ਗਈ ਆ। ਦਫ਼ਤਰ ਇੱਧਰ ਹੀ ਬੰਦ ਆ, ਬਟ ਇੱਥੇ ਠੰਡਾ ਆ ਅੰਦਰ। ਬੰਦ ਆ ਭਾਜੀ? ਇਹ ਕਦੋਂ ਦਾ ਬੰਦ ਹੋ ਗਿਆ? ਹੈ ਨਹੀਂ room ਅਵੇਲੇਬਲ? ਹਾਂਜੀ, room ਅਵੇਲੇਬਲ ਨਹੀਂ ਹੈਗਾ।
ਅੱਧਾ ਘੰਟਾ ਹੋ ਗਿਆ ਕਹਿੰਦੇ ਜੀ ਬੰਦ ਨੂੰ।
ਬੱਚੇ ਦੇ ਝੂਟੇ ਵਾਸਤੇ, ਬੱਚੇ ਦੇ ਅੰਦਰ ਝੂਟੇ ਲੈਣ ਡਏ ਆ। ਛੋਟੀ ਜਿਹੀ ਟ੍ਰੇਨ ਆ ਦੇਖੋ, ਇੱਦਾਂ ਇੱਥੇ ਚੱਲਦੀ Anandpur Sahib. ਇੱਥੇ ਆਪਾਂ ਪਾਰਕ 'ਚ ਹੀ ਲੰਮੇ ਪੈ ਗਏ ਆ ਜੀ, room ਤਾਂ ਮਿਲਿਆ ਨਹੀਂ। ਪਾਰਕ 'ਚ ਸੁੱਤੇ ਪਏ ਸੀਗੇ, ਮੱਛਰ ਹੀ ਬੜਾ ਲੜਦਾ ਪਿਆ ਸੀਗਾ ਤੇ ਥੱਲੇ ਉਹ ਵੀ ਲੜੀ ਜਾਂਦੀ ਸੀਗੀ ਘਾਹ ਜਿਹੜੀ ਆ, ਲੰਮੇ ਪੈ ਹੀ ਨਹੀਂ ਹੁੰਦਾ ਪਿਆ। ਕੋਈ ਸੌਣ ਦਾ ਪ੍ਰਬੰਧ ਕਰੀਏ, ਕੁਛ ਜੁਗਾੜ ਲਾਉਣਾ ਪੈਣਾ ਆ। ਇੱਥੇ ਆ ਦੇਖੋ, ਆ ਕੁਛ ਸਮਾਨ ਜਿਹਾ ਪਿਆ, ਦੇਖਦੇ ਆ। ਇੱਧਰਲੇ ਪਾਸੇ ਵਾਟਰ ਕੂਲਰ ਲੱਗਾ ਠੰਡਾ ਪਾਣੀ ਦਾ, ਪਾਣੀ ਭਰ ਲਈਏ ਪਹਿਲਾਂ। ਆ ਠੰਡਾ ਪਾਣੀ ਭਰ ਲਈਏ ਇੱਥੋਂ, ਠੰਡਾ ਹੋਣ ਡਿਆ ਬਿਲਕੁਲ ਪਾਣੀ। ਇੱਕੋ ਹੀ ਵਾਟਰ ਕੂਲਰ ਲੱਗਾ ਇੱਧਰਲੇ ਪਾਸੇ ਇਸ ਸਰਾਂ ਦੇ ਵਿੱਚ ਨਾ। ਉਹ ਬੰਦ ਨਹੀਂ ਹੁੰਦੀ ਯਾਰ, ਇਹਨੂੰ ਬੰਦ ਕਰ ਕੇ। ਆਹ ਤਾਂ ਟੂਟੀ ਬੰਦ ਹੀ ਨਹੀਂ ਹੁੰਦੀ। ਕੋਈ ਸਮਾਨ ਜਿਹਾ ਪਿਆ ਇਹ 'ਚ, ਦੇਖਦੇ ਹਾਂ ਜੇ ਕੁਛ ਗੱਲ ਬਣੇ ਤਾਂ। ਆਹ ਕੀ ਆ? ਆਹ ਤਾਂ ਸਾਰੇ ਇਹਦੇ ਵਿੱਚ room ਵਗੈਰਾ ਭਰੇ ਹੋਏ ਆ। ਆਹ ਗੱਦਾ ਹੈਗਾ ਪਰ ਪੂਰਾ ਖਰਾਬ ਹੋਇਆ ਪਿਆ ਵਾ ਬਿਲਕੁਲ ਐਨ। ਜੇ ਇੱਥੇ ਕੁਛ ਕੰਮ ਦਾ ਮਿਲਦਾ ਤੇ ਦੇਖਦੇ ਹਾਂ। ਆਹ room ਨਾਲ ਹੀ ਭਰੇ ਹੋਏ ਆ ਸਾਰੇ। ਆਹ ਕੀ ਚੀਜ਼ ਆ, ਦੇਖਦੇ ਹਾਂ। ਵਾਹ ਓਏ, ਆਪਾਂ ਨੂੰ ਆਹ ਗੱਦਾ ਮਿਲ ਗਿਆ ਵਾ, ਦੇਖਦੇ ਹਾਂ ਇਹਨੂੰ ਵਿਛਾ ਕੇ, ਗੱਦਾ ਵਿਛਾ ਕੇ ਇਹਨਾਂ ਜੇ ਗੱਲ ਬਣ ਜਾਵੇ ਤਾਂ। ਆਹ ਸਾਹਮਣੇ ਹੀ ਪਾਰਕ ਹੈਗੀ, ਇੱਥੇ ਲੰਮੇ ਪਏ ਨੇ ਆ। ਠੀਕ ਹੈ ਜੀ, ਆਪਾਂ ਨੂੰ ਗੱਦਾ ਮਿਲ ਗਿਆ ਵਾ, ਕੋਈ ਨਾ ਕੋਈ ਜੁਗਾੜ ਤਾਂ ਆਪਾਂ ਲਾ ਹੀ ਲਿਆ ਵਾ। ਇੱਥੇ ਗੱਦਾ ਵਿਛਾਉਂਦੇ ਆ ਤੇ ਲੰਮੇ ਪੈਂਦੇ ਆ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ Anandpur Sahib ਅਸੀਂ ਅੱਜ ਇੱਥੇ ਬਾਹਰ ਹੀ ਸੌ ਗਏ ਸੀਗੇ। ਆਹ ਥੱਲੇ ਹੈਗੀ ਜਿਹੜੀ ਪਾਰਕ, ਆਹ ਦੇਖੋ, ਇੱਥੇ ਆਸੇ ਪਾਰਕ 'ਚ ਹੀ ਸੌ ਗਏ ਸੀਗੇ ਬਾਹਰ ਹੀ, ਤੁਹਾਨੂੰ ਦਿਖਾਇਆ ਸੀਗਾ। ਆਪਾਂ ਨੂੰ ਗੱਦਾ ਮਿਲ ਗਿਆ ਸੀ, ਗੱਦਾ ਮਿਲਿਆ ਤੇ ਆਪਾਂ ਥੱਲੇ ਬਾਹਰ ਵਿਛਾ ਲਿਆ, ਉਹਦੇ 'ਤੇ ਸੌ ਗਏ ਸੀਗੇ। room ਤਾਂ ਮਿਲਿਆ ਨਹੀਂ, ਸਿੰਗਲ ਬੰਦੇ ਨੂੰ ਕਹਿੰਦੇ room ਦਿੰਦੇ ਨਹੀਂ ਆ। ਤੇ ਮੈਂ ਬਾਕੀ ਜਗ੍ਹਾ ਵੀ ਪਤਾ ਕੀਤਾ ਸੀ, ਪਰ ਆਪਾਂ ਇੱਥੇ ਬਾਹਰ ਹੀ ਸੌ ਗਏ ਤੇ ਆਪਣੀ ਨੀਂਦ ਵਗੈਰਾ ਪੂਰੀ ਹੋ ਗਈ ਸੀ। ਆਹ ਦੇਖੋ ਜੀ, ਆਹ ਇੱਥੇ ਅੰਬ ਲੱਗੇ ਹੋਏ ਆ, ਦੇਖੋ ਦਰਖਤ ਨੂੰ ਜਿੱਥੋਂ ਲਮਕਦੇ ਪਏ ਉੱਥੋਂ ਪੀਲੇ ਹੋ ਗਏ ਆ। ਆਹ ਦੇਖੋ ਇੱਧਰਲੇ ਪਾਸੇ ਵੀ ਅੰਬ ਲੱਗਾ, ਉਹ ਪਰਲੇ ਪਾਸੇ ਉਹ ਵੀ ਅੰਬ ਆ, ਇੱਕ ਇੱਧਰਲੇ ਪਾਸੇ ਉਹ ਵੀ ਅੰਬ ਆ, ਉਹ ਤਾਂ ਪੂਰਾ ਭਰਿਆ ਪਿਆ ਦਰਖਤ ਹੈ ਨਾ। ਮੈਂ ਉੱਪਰ ਜਾਣ ਦੀ ਕੋਸ਼ਿਸ਼ ਕੀਤੀ ਸੀਗੀ ਬਿਲਕੁਲ ਉੱਪਰਲੇ ਫਲੋਰ 'ਤੇ, ਪਰ ਉੱਪਰ ਸਾਰੇ ਲੋਕ ਲੱਗੇ ਹੋਏ, ਉੱਪਰ ਜਾ ਨਹੀਂ ਹੋਇਆ। ਆ ਜਾਓ ਜੀ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਂਦੇ ਹਾਂ। 6:30 ਹੋਏ ਆ, 6:45 ਤੋਂ ਚੱਲੇ ਆਪਾਂ, ਫਰੈਸ਼ ਫਰੂਸ਼ ਹੋ ਗਏ ਆਪਾਂ, ਚਾਹ ਵੀ ਲੰਗਰ ਵੀ ਪੀ ਲਿਆ। ਰਾਤੀ ਭੁੱਖ ਬਹੁਤ ਲੱਗੀ ਹੋਈ ਸੀਗੀ, ਸਵੇਰੇ ਉੱਠ ਕੇ ਚਾਹ ਚੂਹ ਪੀ ਕੇ ਆਏ ਹਾਂ। ਤੇ ਹੁਣ ਆਪਾਂ ਚੱਲਦੇ ਹਾਂ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ। ਚਲੋ ਚੱਲੀਏ। ਇੱਥੇ ਬਾਹਰ ਹੀ ਸਰਾਂ ਦੇ ਬਾਹਰ ਹੀ ਆਟੋ ਲੱਗੇ ਹੋਏ ਜਾਣ ਵਾਸਤੇ, ਨਾਲ ਹੀ ਪੁੱਛਣ ਲੱਗ ਪੈਂਦੇ ਆ। ਦੇਖੋ ਹੱਲੇ ਸਰਾਂ ਤੋਂ ਬਾਹਰ ਨਿਕਲੇ ਆ, ਕਿਉਂਕਿ ਲੋਕੀ ਇੱਥੋਂ ਜਾਣ ਵਾਸਤੇ ਵੀ ਤਿਆਰ ਹੁੰਦੇ ਨਾ। ਆਪਾਂ ਹਾਲੇ ਗੁਰਦੁਆਰਾ ਸਾਹਿਬ ਅੰਦਰ ਜਾ ਕੇ ਆਉਂਦੇ ਹਾਂ, ਮੱਥਾ ਟੇਕ ਕੇ ਆਉਂਦੇ ਹਾਂ। ਇੱਥੋਂ ਦੀ ਪੌੜੀਆਂ ਉੱਪਰ ਚੜ੍ਹ ਕੇ ਫੇਰ ਜਾ ਹੋਣਾ। ਇਹ ਕਿੱਥੇ ਵੀ ਕੋਈ ਭੱਠੀ ਜਿਹੀ ਲੱਗੀ ਸੀਗੀ ਰਾਤੀ, ਮੈਂ ਦੇਖੀ ਸੀ, ਪਤਾ ਨਹੀਂ ਕੀ ਚੀਜ਼ ਆ ਇਹ। ਸਟੀਮ ਪਲਾਂਟ ਆ, ਓਕੇ ਸਟੀਮ ਪਲਾਂਟ ਆ। ਮੈਂ ਉੱਪਰੋਂ ਦੇਖਿਆ ਸੀਗਾ, ਅੱਗ ਜਿਹੀ ਬਲਦੀ ਪਈ ਸੀ, ਤਾਂ ਮੈਂ ਕਿਹਾ ਪਤਾ ਨਹੀਂ ਕੀ ਚੀਜ਼ ਆ। ਪਹਿਲਾਂ ਲੰਗਰ ਹਾਲ ਇੱਧਰ ਹੁੰਦਾ ਸੀ, ਆਹ ਵਾਲਾ ਗੁਰੂ ਦਾ ਲੰਗਰ ਹਾਲ ਦੇਖੋ ਜਿੱਥੇ ਲਿਖਿਆ ਹੈ। ਪੁਰਾਣਾ ਲੰਗਰ ਹਾਲ ਆਹ ਹੁੰਦਾ ਸੀ, ਸਭ ਤੋਂ ਪਹਿਲਾਂ ਇਹੀ ਹੁੰਦਾ ਸੀ। ਉਹ ਮੇਨ ਡੋਰ ਇੱਧਰੋਂ ਬੰਦ ਕੀਤਾ ਹੋਇਆ, ਇੱਧਰਲੇ ਪਾਸੇ ਐਂਟਰੀ ਆ। ਲੰਗਰ ਹਾਲ ਨੂੰ ਇੱਧਰਲੇ ਪਾਸੇ ਵੀ ਜਾ ਹੋ ਜਾਂਦਾ, ਸਿੱਧਾ ਹੀ ਥੱਲੇ ਉਤਰ ਕੇ ਜਿੱਥੇ ਆਪਾਂ ਲੰਗਰ ਚਾਹ ਪੀ ਗਏ ਆ ਉੱਥੋਂ ਦੀ। ਇੱਥੋਂ ਪਹਿਲਾਂ ਪਰਮਿਸ਼ਨ ਲੈ ਲੈਂਦੇ ਅੰਦਰ ਜਾਣ ਤੋਂ ਪਹਿਲਾਂ, ਪੁੱਛ ਲੈਂਦੇ ਕਰ ਵੀ ਕੈਮਰਾ ਅੰਦਰ ਲੈ ਜਾਈਏ, ਜੇ ਨਹੀਂ ਤਾਂ ਫਿਰ ਕੈਮਰਾ ਬੰਦ ਕਰਕੇ ਫਿਰ ਦਰਸ਼ਨ ਕਰਕੇ ਆਉਂਦੇ ਹਾਂ। ਹਾਂਜੀ ਬਾਬਾ ਜੀ, ਕੈਮਰਾ ਲਿਆ ਸਕਦੇ ਅੰਦਰ? ਆਹ ਦੇਖੋ ਜੀ, ਦੂਰ ਦੂਰ ਤੱਕ ਦਿਖਦਾ ਪਿਆ ਇਹ ਸਾਰਾ Anandpur Sahib ਆਪਾਂ ਨੂੰ ਦਿਖਣ ਡਿਆ ਆ। ਉਹ ਸਾਹਮਣੇ ਸਰੋਵਰ ਆ, ਆਹ ਸਾਰਾ Anandpur Sahib ਸ਼ਹਿਰ ਇੱਧਰ ਆ। ਇੱਧਰ ਆਪਾਂ ਇਹ gurudwara ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਦੂਰ ਦੂਰ ਤੱਕ ਸਾਰਾ ਹੀ ਦਿਖਦਾ Anandpur Sahib. ਉਹ ਪਰਲੇ ਪਾਸੇ ਤਾਂ ਸਾਰਾ ਹੀ ਖਾਲੀ ਆ, ਉਹ ਪਰੇ ਤਾਂ ਪਹਾੜ ਵੀ ਦਿਖਦੇ ਆ ਇੱਥੋਂ ਦੀ। ਕੈਮਰੇ 'ਚ ਪਤਾ ਨਹੀਂ ਦਿਖਦੇ ਹੋਣੇ ਕਿ ਨਹੀਂ ਦਿਖਦੇ, ਇੱਦਾਂ ਆਪਾਂ ਡਾਇਰੈਕਟ ਦੇਖੀਏ ਤਾਂ ਦਿਖਦੇ ਪਏ ਆ, ਬਿਲਕੁਲ ਹਲਕੇ ਹਲਕੇ ਦਿਖਦੇ ਆ। ਸਵੇਰ ਦਾ ਹਲੇ ਟਾਈਮ ਹੋਇਆ ਵਾ, 6:45 ਹੋਏ ਆ, ਹਲੇ ਧੁੱਪ ਨਿਕਲੀ ਨਹੀਂ ਆ, ਥੋੜ੍ਹੀ ਥੋੜ੍ਹੀ ਧੁੰਦ ਜੀ ਇੱਦਾਂ ਜਿੱਦਾਂ ਧੁੰਦ ਜੀ ਹੁੰਦੀ ਆ। ਆਜੋ ਦੂਜੇ ਪਾਸੇ ਦਿਖਾਉਂਦਾ ਤੁਹਾਨੂੰ। ਆਹ ਦੇਖੋ ਜੀ ਇੱਧਰਲੀ ਸਾਈਡ ਤੋਂ ਸਾਰਾ Anandpur Sahib, ਉਹ ਦੇਖੋ ਜੀ ਪਹਾੜੀ ਵੀ ਦਿਖਦੀ ਆ। ਉਹ ਮੇਰੇ ਹਿਸਾਬ ਦੇ ਨਾਲ ਜਿਹੜਾ ਨੈਣਾ ਦੇਵੀ ਦੀ ਪਹਾੜੀ ਹੈ ਸ਼ਾਇਦ, ਉਹ ਉੱਚੀ ਸਾਰੀ ਪਹਾੜੀ ਇਹ 'ਚ ਦਿਖਦੀ ਹੈ ਜਾਂ ਨਹੀਂ I don't know, but ਇੱਥੋਂ ਤਾਂ ਦਿਖਦੀ ਵੀ ਅੱਖਾਂ ਨਾਲ ਸਾਫ਼ ਦਿਖਦੀ ਪਈ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ, ਵੈਸੇ ਧੁੰਦ ਜੀ ਹੋਈ ਪਈ ਆ, ਸ਼ਾਇਦ ਨਾ ਦਿਖਦੀ ਹੋਵੇ ਇਹ 'ਚ, ਇੱਦਾਂ ਵੀ ਬਿਲਕੁਲ ਹਲਕੀ ਹਲਕੀ ਦਿਖਦੀ ਆ। ਇੱਧਰ ਦੇਖੋ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ, ਉਹ ਉੱਧਰਲੇ ਸਾਈਡ 'ਤੇ ਇੱਕ ਬ੍ਰਿਜ ਵੀ ਬਣਿਆ ਹੋਇਆ, ਬ੍ਰਿਜ ਘੁੰਮ ਕੇ ਉਹ ਪਰਲੇ ਪਾਸੇ ਜਾਂਦਾ। ਉਹ ਬ੍ਰਿਜ ਦੇਖਦੇ ਆ, ਉਹ ਬ੍ਰਿਜ ਕਿੱਥੋਂ ਦੀ ਹੋ ਕੇ ਜਾਂਦਾ, ਉਹ ਕਿਹੜੇ ਪਾਸੇ ਜਾਣ ਡਿਆ। ਉਹ ਦੇਖੋ, ਦਿਖਦੇ ਪਏ ਸੜਕ ਦੇ ਉੱਤੇ ਹੀ ਬ੍ਰਿਜ ਬਣਿਆ ਹੋਇਆ, ਦੇਖੋ ਲੋਕੀ ਜਾਣ ਵੀ ਡਏ ਆ। ਇੱਧਰਲੇ ਪਾਸੇ ਸਾਰੇ ਫੋਟੋਗ੍ਰਾਫੀ ਵਗੈਰਾ ਕਰਦੇ ਪਏ ਸੀਗੇ, ਵੀਡੀਓ ਵੀਡੀਓ ਬਣਾਉਣ ਡੇ, ਤਾਂ ਕਰਕੇ ਆਪਾਂ ਵੀਡੀਓ ਕਰ ਲਈ, ਨਹੀਂ ਤਾਂ ਮੈਂ ਇੱਥੇ ਵੀ ਨਹੀਂ ਬਣਾਉਣੀ ਸੀਗੀ, ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਵੀ ਵੀਡੀਓਗ੍ਰਾਫੀ ਕਰਨੀ ਅਲਾਊਡ ਨਹੀਂ ਹੈਗੀ। ਮੇਰੇ ਖਿਆਲ ਦੇ ਨਾਲ ਅੰਦਰ ਲੋਕੀ ਕਰ ਲੈਂਦੇ ਨਾ ਵੀਡੀਓਗ੍ਰਾਫੀ, ਤਾਂ ਕਰਕੇ ਆਪਾਂ ਬਾਹਰਲੇ ਪਾਸੇ ਹੀ ਕਰਦੇ ਪਏ ਆ। ਆਹ ਦੇਖੋ ਜੀ ਇੱਧਰਲੇ ਪਾਸੇ ਹੈਗਾ ਜੀ ਗੁਰਦੁਆਰਾ ਮੰਜੀ ਸਾਹਿਬ। ਆਹ ਜਿਹੜਾ ਬ੍ਰਿਜ ਬਣਿਆ ਇੱਥੋਂ ਦੀ ਜਾ ਕੇ ਆ। ਮੈਂ ਪਹਿਲਾਂ ਦੇਖਦਾ ਮੈਂ ਕਿਹਾ ਪਤਾ ਨਹੀਂ ਕਾਹਦਾ ਬ੍ਰਿਜ ਬਣਿਆ ਵਾ, ਆਹ ਬ੍ਰਿਜ ਤੋਂ ਜਾ ਕੇ ਆ। ਆਹ ਸਾਹਮਣੇ ਇੱਧਰਲੇ ਪਾਸੇ ਆ ਗੁਰਦੁਆਰਾ ਸਾਹਿਬ ਆ। ਇੱਧਰਲੇ ਪਾਸੇ ਵੀ ਕੰਸਟਰਕਸ਼ਨ ਚੱਲਦੀ ਪਈ ਆ, ਇੱਥੇ ਵੀ ਕੁਛ ਨਵਾਂ ਤਿਆਰ ਕਰੂਗੇ। ਆਹ ਦੇਖੋ ਜਿਹੜੀ ਐਂਟਰੀ ਆ, ਜਿਹੜੀ ਚੜ੍ਹਾਈ ਐਂਟਰੀ ਦੇ ਸਾਈਡ 'ਤੇ ਆਹ ਆਪਣਾ ਬ੍ਰਿਜ ਪਾਰ ਕਰਕੇ ਆਹ ਦੇਖੋ ਇੱਧਰਲੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਆ, ਅੰਦਰ ਜਾਣ ਦਾ ਰਸਤਾ ਜੀ। ਇਹ ਬ੍ਰਿਜ ਹਿਲਦਾ ਪੂਰਾ, ਫੱਟੇ ਫੁੱਟੇ ਲਾ ਕੇ ਬਣਾਇਆ ਬ੍ਰਿਜ, ਜਿੱਦਾਂ ਹੁਣ ਆਏ ਆ ਨਾ, ਥੋੜ੍ਹਾ ਟੈਂਪਰੇਰੀ ਜਿਹਾ ਹੀ ਬਣਾਇਆ ਆ, ਪਰਮਾਨੈਂਟ ਤਿਆਰ ਕਰੂਗਾ ਹਾਲੇ ਜਿਹੜਾ ਟੈਂਪਰੇਰੀ ਆ। ਵੈਸੇ ਬਣਿਆ ਤਾਂ ਬਹੁਤ ਪੁਰਾਣਾ ਹੀ ਆ, ਦੇਖੋ ਜੰਗਾਲ ਜੁਗਲ ਲੱਗ ਗਿਆ ਆ। ਕੇਸਗੜ੍ਹ ਸਾਹਿਬ ਤੋਂ ਆਓ ਅਤੇ ਇੱਧਰੋਂ ਆ ਕੇ ਸਿੱਧੇ ਆ ਬ੍ਰਿਜ 'ਤੇ ਚੜ੍ਹ ਕੇ ਅਤੇ ਇੱਧਰ ਆ ਕੇ ਇੱਧਰਲੇ ਗੁਰਦੁਆਰਾ ਸਾਹਿਬ ਦਰਸ਼ਨ ਕਰ ਲਓ। ਪਹਿਲਾਂ ਥੱਲੇ ਜਾ ਕੇ ਘੁੰਮ ਕੇ ਆਉਣਾ ਪੈਂਦਾ ਸੀ, ਹੁਣ ਡਾਇਰੈਕਟ ਹੀ ਇੱਧਰੋਂ ਦੀ ਦਿੱਤਾ ਗਿਆ। ਆਹ gurudwara ਆਪਣਾ ਗੁਰਦੁਆਰਾ ਕੇਸਗੜ੍ਹ ਸਾਹਿਬ, ਦੇਖੋ ਦਰਸ਼ਨ ਕਰੋ ਜੀ। ਆਹ ਦੇਖੋ ਪੁਰਾਣੇ ਟਾਈਮ ਦੇ ਲੱਗੇ ਹੋਏ ਆ, ਪੁਰਾਣੇ ਟਾਈਮ 'ਤੇ ਆਹ ਜਿਹੜੇ TV ਵਾਸਤੇ ਲੱਗੇ ਹੁੰਦੇ ਸੀਗੀਆਂ ਡਿਸ਼ਾਂ ਵੱਡੀਆਂ ਵੱਡੀਆਂ। ਇਹ ਤਾਂ ਨੈੱਟ ਵਾਸਤੇ ਲੱਗਿਆ ਹਿਊਜ ਨੈੱਟ। ਉਹ ਪੁਰਾਣਾ ਦੂਸਰਾ, ਉੱਤੇ ਨਹੀਂ ਕੋਈ ਵਾਇਰ ਲੱਗੀ, ਇਹ 'ਤੇ ਵਾਇਰ ਲੱਗੀ ਹੋਈ ਆ। ਇਹ ਇੰਟਰਨੈਟ ਦਾ ਲੱਗਦਾ ਹਿਊਜ ਨੈੱਟ, ਇਹਦੇ 'ਤੇ ਤਾਂ ਵਾਇਰ ਲੱਗੀ ਚੱਲਦਾ ਪਿਆ, ਯਾਨੀ ਕਿ ਆਪਰੇਟ ਕਰ ਕੰਮ ਕਰਦਾ ਪਿਆ। ਆਹ ਵਾਲਾ ਬੰਦ ਆ ਜਿਹੜਾ ਵੱਡੇ ਵਾਲਾ ਆ। ਇੱਧਰ ਨਿਸ਼ਾਨ ਸਾਹਿਬ ਵੀ ਆ, ਦੇਖੋ ਇੱਧਰ ਲੱਗਾ ਹੋਇਆ।
ਆਹ ਹੈਗਾ ਜੀ gurudwara ਸਾਹਿਬ। ਅੰਦਰੋਂ gurudwara ਸਾਹਿਬ ਤੇ ਅੰਦਰੋਂ ਆਪਾਂ ਦਰਸ਼ਨ ਕਰ ਲਿਆ। ਮੈਂ ਵੀਡੀਓ ਸ਼ੂਟ ਨਹੀਂ ਕੀਤੀ ਅੰਦਰ, ਕਿਉਂਕਿ ਇੱਥੇ ਉਹ ਵਾਲੇ ਮੇਨ gurudwara ਸਾਹਿਬ ਤੇ ਅਲਾਊਡ ਨਹੀਂ ਸੀਗੀ, ਤਾਂ ਕਰਕੇ ਮੈਂ ਇੱਥੇ ਵੀ ਅੰਦਰ ਨਹੀਂ ਕੀਤੀ। ਵੈਸੇ ਅੰਦਰ ਹੈ ਤਾਂ ਕੋਈ ਨਹੀਂ ਸੀਗਾ, ਬਟ ਫੇਰ ਵੀ ਆਪਾਂ ਨੂੰ ਜੇ ਮਨਾ ਕੀਤਾ ਆਪਾਂ ਤਾਂ ਕਿਉਂ ਕਰੀਏ। ਇੱਕ ਰਸਤਾ ਵਾਪਸ ਇੱਧਰੋਂ ਹੀ ਚਲੇ ਜਾਂਦਾ ਜੇ ਵਾਪਸ ਜਾਣਾ, ਤੇ ਇੱਕ ਰਸਤਾ ਇੱਧਰੋਂ ਬਣਿਆ ਹੋਇਆ ਬਾਹਰ ਜਾਣ ਦਾ ਰਸਤਾ ਉੱਤਰੀ। ਥੱਲੇ ਜਿਹੜਾ ਦੇਖੋ ਫਰਸ਼ ਹੈ ਨਾ, ਇਹਦੇ ਤੇ ਬੱਟੇ ਨਿਕਲੇ ਹੋਏ ਆ, ਪੂਰੇ ਚੁੱਭਦੇ ਆ ਪੈਰਾਂ ਤੇ, ਘਸ ਗਿਆ। ਇਸੇ ਕਰਕੇ ਟਾਟ ਵਗੈਰਾ ਵਿਛਾਏ ਆ, ਇੱਥੇ ਤੁਰਨਾ ਈਜ਼ੀ ਆ। ਆ ਬਾਹਰ ਜਾਣ ਲਈ ਰਸਤਾ ਬਣਾਇਆ ਹੋਇਆ ਦੇਖੋ, ਪਰ ਹਨੇਰਾ ਜਿਹਾ ਤਾਂ ਬੜਾ ਇੱਥੇ। ਆ ਲਾਈਟਾਂ ਲੂਈਟਾਂ ਤਾਂ ਨਵੀਆਂ ਲਾਈਆਂ ਲੱਗਦੀਆਂ, ਉੱਪਰ ਲਾਈਟਾਂ ਜਗਦੀਆਂ ਪਈਆਂ ਤਾਂ ਵੀ ਨਹੀਂ ਵਾ। ਆਹ ਦੇਖੋ ਇੱਟਾਂ ਦੇਖੋ, ਇੱਦਾਂ ਲੱਗਦਾ ਜਿੱਦਾਂ ਇੱਟਾਂ ਬੜੀਆਂ ਪੁਰਾਣੀਆਂ ਲੱਗੀਆਂ ਹੁੰਦੀਆਂ, ਘਸ ਗਈਆਂ ਹੁੰਦੀਆਂ ਵਾ, ਬਣਿਆ ਤਾਂ ਲੱਗਦਾ ਨਵਾਂ ਹੀ ਆ। ਇੱਧਰ ਵੀ ਜੋੜਾ ਘਰ ਹੈਗਾ ਆ। ਓਕੇ, ਇੱਧਰੋਂ ਹੀ ਤੁਸੀਂ ਜੇ ਦਰਸ਼ਨ ਕਰਨ ਜਾਣਾ ਤਾਂ ਇੱਥੇ ਪਹਿਲਾਂ ਜੋੜੇ ਜਮ੍ਹਾਂ ਕਰਾਓ, ਫੇਰ ਦਰਸ਼ਨ ਕਰਨ ਚਲੇ ਜਾਓ। ਆ ਜਾਓ ਜੀ, ਆਪਾਂ gurudwara ਸਾਹਿਬ ਦਰਸ਼ਨ ਕਰ ਆਏ ਆ। ਆ ਪਿੱਛੇ ਆਪਣੇ gurudwara ਸਾਹਿਬ ਆ। ਅੱਗੇ ਨਿਕਲਦੇ ਆ ਸ਼ੂਜ਼ ਵਗੈਰਾ ਲੈ ਕੇ, ਸ਼ੂਜ਼ ਰਾਤ ਦੇ ਜਮ੍ਹਾਂ ਕਰਾਏ ਹੋਏ ਆ, ਸ਼ੂਜ਼ ਲੈ ਕੇ ਹੁਣ ਅੱਗੇ ਨਿਕਲਦੇ ਆ। ਜਿੱਦਾਂ ਸਾਹਮਣੇ ਚੱਲਦੇ ਆ ਜਿੱਥੇ ਕਿਲ੍ਹਾ ਹੈਗਾ, ਉੱਧਰ ਜਾ ਕੇ ਦਰਸ਼ਨ ਕਰਕੇ ਨੇ ਦੇਖ ਕੇ ਆਉਂਦੇ ਆ। ਆਜੋ। ਆ ਇੱਧਰੋਂ ਦੀ ਰਾਹ ਬੰਦ ਕੀਤਾ ਹੋਇਆ ਸੀਗਾ, ਮੈਂ ਥੋੜ੍ਹਾ ਧਿਆਨ ਨਾਲ ਦੇਖ ਕੇ ਚੱਲਣਾ ਪਿਆ। ਆਹ ਗੁਰੂ ਕਾ ਲੰਗਰ ਪੁਰਾਣਾ ਹੀ ਆ। ਆਹ ਦੇਖੋ ਜੀ ਸਾਹਮਣੇ ਦਸ਼ਮੇਸ਼ ਹਾਲ ਆ। ਇੱਥੇ ਜਿੱਦਾਂ ਸਾਹਮਣੇ ਅੰਦਰ ਦੇਖੋ ਤੁਸੀਂ ਪੱਖੇ ਪੁੱਖੇ ਲੱਗੇ ਹੋਏ ਆ। ਜਿੱਦਾਂ room ਵਗੈਰਾ ਨਹੀਂ ਮਿਲਦੇ ਤਾਂ ਇੱਥੇ ਹੀ ਤੁਸੀਂ ਆਪਾਂ ਸੌ ਸਕਦੇ ਆ। ਜਿੱਦਾਂ ਆਪਾਂ ਰਾਤੀ ਜਿੱਦਾਂ ਪਾਰਕ ਦੇ ਵਿੱਚ ਸੁੱਤੇ ਸੀਗੇ ਅਤੇ ਉੱਥੇ ਗਰਮੀ ਲੱਗਦੀ ਸੀ, ਇੱਕ ਪੱਖੇ ਦੀ ਵਿਵਸਥਾ ਨਹੀਂ ਹੈਗੀ ਸੀ, ਇੱਥੇ ਸੌ ਸਕਦੇ, ਇੱਥੇ ਪੱਖੇ ਲੱਗੇ ਹੋਏ ਆ। ਬਟ ਇੱਥੇ ਗੱਦੇ ਗੁੱਦੇ ਕੋਈ ਨਹੀਂ ਹੈਗੇ, ਬਟ ਇਹ ਆ ਵੀ ਗਰਮੀ ਨਹੀਂ ਲੱਗੂਗੀ, ਪੱਖੇ ਪੁੱਖੇ ਚੱਲਦੇ ਪਏ ਆ। ਅੰਦਰ ਇੱਥੇ ਸੌ ਸਕਦੇ ਆ। ਜੇ ਆਪਾਂ ਰਾਤ ਨੂੰ ਰੁਕਣਾ ਹੈ ਤਾਂ ਇੱਥੇ ਰੁਕ ਸਕਦੇ ਆ, ਪੱਖੇ ਚੱਲਣ ਡਏ ਆ। ਆਪਾਂ ਪਹਿਲਾਂ ਰਾਤੀ ਪਾਰਕ 'ਚ ਰੁਕੇ, ਉੱਥੇ ਸੀਗਾ ਤਾਂ ਠੀਕ, ਪਰ ਉੱਥੇ ਗਰਮੀ ਬਹੁਤ ਲੱਗੀ ਆਪਾਂ ਨੂੰ, ਪਸੀਨਾ ਪਸੀਨਾ ਆਉਂਦਾ ਸੀਗਾ ਤਾਂ ਕਰਕੇ। ਪਰ ਇੱਥੇ ਆਪਾਂ ਰੁਕ ਸਕਦੇ ਹਾਂ ਦਸ਼ਮੇਸ਼ ਹਾਲ ਦੇ ਵਿੱਚ, ਅੰਦਰ ਪੱਖੇ ਲੱਗੇ ਹੋਏ ਆ। ਚਲੋ ਆਪਾਂ ਚੱਲਦੇ ਹਾਂ, ਸ਼ੂਜ਼ ਵਗੈਰਾ ਲੈਂਦੇ ਹਾਂ ਤੇ ਅੱਗੇ ਚੱਲਦੇ ਹਾਂ। ਆਹ ਦੇਖੋ ਜੀ ਮਾਰਕੀਟ ਸਵੇਰ ਦੇ ਟਾਈਮ 'ਤੇ ਵੀ ਖੁੱਲ੍ਹੀ ਆ, ਰਾਤ ਨੂੰ ਵੀ ਖੁੱਲ੍ਹੀ ਸੀਗੀ। ਸਵੇਰ ਦਾ ਥੱਲੇ 7:15 ਆ, ਇਸ ਟਾਈਮ ਵੀ ਮਾਰਕੀਟ ਖੁੱਲ੍ਹੀ ਪਈ ਆ। ਆਹ ਰੇਹੜੀਆਂ ਰੂੜੀਆਂ ਵਾਲੇ ਤਾਂ ਚਲੇ ਗਏ ਯਾਰ, ਵੇਚਣ ਵਾਲੇ, ਖਾਣ ਪੀਣ ਦਾ ਸਮਾਨ ਵੇਚਣ ਵਾਲੇ।